ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਭਗਵੰਤ ਸਿੰਘ ਹੈ ਜੀ।
ਠੀਕ ਹੈ।
ਪਿੰਡ ਦਰਾਕਾ ਬੱਤੀ ਮੌੜ ਜੀ।
ਓਕੇ, ਤੇ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ ਸੈਣਾ ਤੇ ਮੌੜ, ਢਿੱਲਵਾਂ, ਤਪਾ ਇਹ ਨੇੜੇ ਰਹਿ ਜਾਂਦੇ ਹਨ।
ਹਾਂਜੀ, ਮੌੜ ਬਾਹਰ ਨੇੜੇ ਪੈਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਅਠਵੰਜਾ ਜੀ ਬਾਹਠ ਅੱਠ ਸਤਾਹਠ।
ਹੂੰ ਠੀਕ ਆ ਬਾਈ। ਕਿਹੜਾ ਸੂਆ ਸੂੰਦੀ ਹੈ ਮੱਝ?
ਇਹ ਦੂਜਾ ਸੂਆ ਸੂੰਦੀ ਹੈ ਜੀ, ਘਰ ਦੀ ਝੋਟੀ ਹੈ ਬਾਈ।
ਠੀਕ ਆ ਬਾਈ। ਕਿੰਨੇ ਕੁ ਦਿਨ ਲਊ ਕਰਮ ਵਾਲੀ?
ਇਹ ਤੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਅੱਜ ਅਠਾਈ ਹੋ ਗਈ, ਦੋ ਦਿਨ ਇਹ ਪਏ, ਦੋ ਦਿਨ ਇਹ ਪਏ, ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦੇ ਨਾ, ਉੱਤੇ ਲੈ ਸਕਦੀ ਆ ਦਿਨ।
ਹਾਂਜੀ, ਬਸ ਇੱਕ ਦੋ ਦਿਨ ਹੀ ਰਹਿੰਦੇ ਜੀ। ਹਾਂਜੀ ਹਾਂ ਹਾਂਜੀ ਹਾਂਜੀ।
ਤੇ ਕਿੰਨਾ ਕੁ ਰਿਕਾਰਡ ਇਹਦਾ ਦੁੱਧ ਦਾ?
ਇਹ ਪਹਿਲੇ ਸੂਏ ਬਾਰਾਂ ਲੀਟਰ ਦੁੱਧ ਦਿੰਦੀ ਰਹੀ ਹੈ ਜੀ।
ਬਾਰਾਂ ਲੀਟਰ ਦੁੱਧ ਬਾਪੂ ਨੇ ਘਰੇ ਚੋਇਆ।
ਹਾਂ,
ਫੇਸ ਦੀ ਵੀ।
ਇੱਕ ਇਹਦੇ ਹੋਰ ਉਹ ਗੁਣ ਹੈ ਜੀ, ਇਹ ਮਹੀਨਾ ਪਹਿਲਾਂ ਹੀ ਆਪ ਛੱਡਣੀ ਪੈਂਦੀ ਹੈ ਜੀ, ਐ ਨਹੀਂ ਵੀ ਇਹ ਚਾਰ ਮਹੀਨੇ ਪਹਿਲਾਂ ਹੀ ਹਟ ਜੂਗੀ।
ਠੀਕ ਹੈ ਜੀ, ਠੀਕ ਆ, ਠੀਕ ਆ। ਹੂੰ ਆਪ ਦੁੱਧੋਂ ਬਾਪੂ ਕਹਿੰਦਾ ਛੱਡਣੀ ਪੈਂਦੀ ਹੈ, ਡਰਾਈ ਕਰਨੀ ਪੈਂਦੀ ਆ ਬਾਈ। ਠੰਡੀ ਸੀਲ ਆ ਬਾਪੂ, ਘਰੇ ਰੱਖਣ ਵਾਲੀ ਆ ਵਧੀਆ।
ਹਾਂ ਹਾਂ ਜੀ, ਫੁੱਲ ਫੁੱਲ ਗਾਰੰਟੀ ਹੈ ਜੀ।
ਠੀਕ ਆ। ਘਰੂ ਮੱਝ ਆ, ਘਰੇ ਰੱਖਣ ਵਾਲੀ ਆ ਬਾਈ। ਕੱਦ, ਬੈੱਡ, ਫੇਸ, ਸਿੰਗ ਕੁਆਲਿਟੀ, ਥਣ ਥੁਣ, ਚਵਾਈ ਚੁਈ ਕਿਵੇਂ ਸੀ?
ਜਮਾ ਪੋਲੀ ਧਾਰ ਹੈ ਜੀ, ਪੂਰੀ ਵਧੀਆ।
ਠੀਕ ਆ ਬਾਈ। ਹੂੰ ਇੱਕ ਨੰਬਰ ਬਾਪੂ ਕਹਿੰਦਾ ਚਵਾਈ ਸੀ।
ਸਾਡੇ ਕੋਲ ਦੋ ਮੱਝਾਂ ਸੂਈਆਂ ਜੀ, ਇਹਦਾ ਕਰਕੇ ਚੱਲ ਫੇਰ ਬਾਅਦ ਚ ਲੈ ਲਾਂਗੇ ਜੀ।
ਓਕੇ। ਥਣ ਥੁਣ ਬਹੁਤ ਚੰਗਾ, ਗਾੜੀ ਪਛਾੜੀ ਕੱਚੀ ਕੱਚੀ ਆ ਹਜੇ, ਮੌਕੇ ਤੇ ਵੀ ਲਾਹੂਗੀ ਹਨਾ ਜੀ।
ਤਾਂ ਹਾਂ ਹਾਂ ਜੀ, ਮੌਕੇ ਤੇ ਲਾਉਂਦੀ ਹੈ ਜੀ।
ਠੀਕ ਆ ਜੀ। ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ ਮਾੜੀ ਜੀ।
ਤੁਰ ਕੇ ਖੜੀ ਖੋਲ।
ਕੱਦ ਵਜਨ ਚੰਗਾ ਕਰਮ ਵਾਲੀ ਦਾ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਪਲੀ ਵੀ ਆ, ਸਮੀ ਵੀ ਆ। ਤੇ ਗੁਣ ਬਾਪੂ ਨੇ ਦੱਸਿਆ ਵੀ ਗੁਣ ਬਹੁਤ ਆ ਮੱਝ 'ਚ ਹਨਾ, ਮੌਕੇ ਤੇ ਛੱਡਣੀ ਪੈਂਦੀ ਆ, ਕੋਈ ਬਾਹਲਾ ਟਾਈਮ ਆਪ ਨਹੀਂ ਹਟਦੀ ਦੁੱਧੋਂ ਹਨਾ ਬਾਪੂ।
ਨਾ ਜੀ ਨਾ, ਜਮਾਂ ਜਮਾਂ ਹੀ ਨਹੀਂ ਜੀ।
ਸੀਲ ਸੂਲ ਬਾਪੂ ਕਹਿੰਦਾ ਪੂਰੀ ਆ, ਲੇਵਾ ਦੇਖੋ ਕਮਾਲ ਦਾ। ਬਾਕੀ ਦੁੱਧ ਦਾ ਰਿਕਾਰਡ ਬਾਪੂ ਨੇ ਬਹੁਤ ਚੰਗਾ ਦੱਸਿਆ ਹੈਗਾ।
ਹਾਂਜੀ,
ਹਾਂ, ਮੱਝਾਂ ਤਾਂ ਜ਼ਿਆਦਾਤਰ ਮੌਕੇ ਤੇ ਲਾਉਂਦੀਆਂ ਨੇ। ਹੂੰ ਤੋਰ ਦੇ ਬਾਈ, ਮਾੜੀ ਲੰਮੀ ਤੋਰ ਦੇ। ਫੇਸ ਫੂਸ ਪੂਰਾ ਚੰਗਾ ਕਰਮ ਵਾਲੀ ਦਾ, ਕੱਦ ਬੈੱਡ। ਤੋਰ ਦੋ ਜੀ, ਇੱਧਰ ਲਿਆਓ ਵਿਹੜੇ ਚ ਲਿਆਓ। ਤੋਰਾ ਤੋਰਾ ਐਨ ਲੰਮੀ ਤੋਰ, ਕੱਚੇ ਥਾਂ ਲੈ ਜਾ।
ਇਧਰ ਨੂੰ ਕੱਟ, ਇਧਰ ਨੂੰ ਲੈ ਜਾ, ਇਧਰ ਨੂੰ
ਥੋੜੀ ਡਰਦੀ ਹੈ, ਕੋਈ ਚੱਕਰ ਨਹੀਂ।
ਕਰੋ ਨੂੰ ਕੱਢੀ ਨਾ ਬਾਹਰ ਜੀ।
ਹਾਂਜੀ ਹਾਂਜੀ। ਤੇ ਮੁੱਲ ਕੀ ਆ ਬਾਪੂ ਜਾਇਜ਼?
ਹੈ
ਮੁੱਲ ਕੀ ਆ ਜਾਇਜ਼?
ਮੁੱਲ ਜੀ ਵੇਖ ਲਓ ਤੁਸੀਂ ਵੀ ਤੁਹਾਨੂੰ ਕਿੰਨੇ ਕੁ ਲੱਗਦੀ ਹੈ ਜੀ।
ਮੌਕੇ ਤੇ ਹੋ ਜੂ, ਫੋਨ ਤੇ ਹੋ ਜੂ ਨਾ।
ਹਾਂਜੀ ਹਾਂ ਹਾਂਜੀ, ਮੁੱਲ ਦਾ ਇੱਕ ਲੱਖ ਪੈਂਤੀ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਆ ਬਾਈ। ਹੂੰ
ਸਹੀ ਮੁੱਲ ਹੈ, ਇਹ ਨਹੀਂ ਗੱਲ ਵੀ ਆਪਾਂ ਡੇਢ ਲੱਖ ਮੰਗੀ ਜਾਗੇ ਜੀ।
ਓਕੇ, ਠੀਕ ਆ।
ਹਾਂਜੀ।
ਇੱਕ ਲੱਖ ਪੈਂਤੀ ਹਜ਼ਾਰ ਬਾਪੂ ਕਹਿੰਦਾ ਮੁੱਲ ਆ, ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ ਹੋ ਜਾਊਗਾ ਬਾਈ। ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।